ਭਾਜੀ ਨੇ ਆਪਣੇ ਆਪ ਨੂੰ ਬਚਣ ਲਈ ਤੁਹਾਨੂੰ ਵੀ ਰਾਜਨੀਤੀ 'ਚ ਲਿਆਂਦਾ। ਕਿੱਦਾਂ ਭਾਜੀ, ਇਹੀ ਹੈ ਨਾ?
ਫੈਕਟਰ ਹੈ, ਪ੍ਰੋਬਲਮ ਆਉਂਦੀ ਹੈ ਕਿਉਂਕਿ ਰਾਜਨੀਤੀ ਦੇ ਵਿੱਚ ਕਈ ਵਾਰੀ ਥਾਣੇ ਗਏ ਹੋਈਏ ਤੇ 4-4 ਘੰਟੇ ਲੱਗ ਜਾਂਦੇ। ਤੋ ਇਹ ਚੀਜ਼ਾਂ ਜਦੋਂ ਬੰਦਾ ਆਪ ਵਿੱਚ ਪੈ ਜਾਂਦਾ, ਉਹਨੂੰ ਸਹਿਜ ਸੁਭਾਅ ਪਤਾ ਲੱਗ ਜਾਂਦੀ ਹੈ, ਜਦੋਂ ਤੁਹਾਡੀ ਗੱਲ ਆ ਵੀ।
ਉਸ ਟਾਈਮ ਲੱਗਦਾ ਹੁੰਦਾ ਜਦ ਬੱਚੇ ਛੋਟੇ ਸੀ ਤੇ ਤੁਹਾਨੂੰ ਲੱਗਦਾ ਕਿ ਹਾਂ ਨਹੀਂ, ਬੱਚਿਆਂ ਨੂੰ ਜ਼ਿਆਦਾ ਟਾਈਮ ਦੇਣ, ਘਰ ਜਲਦੀ ਆਣ, ਫਿਰ ਥੋੜਾ ਹੋ ਜਾਂਦਾ ਸੀ।
ਹੁੰਦਾ ਇਦਾਂ ਵੀ ਕਿਤੇ ਨਿਆਣੇ ਦਾ ਜਨਮ ਦਿਨ ਹੋਵੇ, ਕੇਕ ਉੱਥੇ ਪਿਆ ਹੁੰਦਾ ਤੇ 2-2 ਘੰਟੇ ਲੇਟ ਹੋ ਜਾਂਦਾ। ਪਰ ਸਮਾਜਿਕ ਜਿਹੜੀ ਜ਼ਿੰਮੇਵਾਰੀ ਉਹ ਜ਼ਿਆਦਾ ਵੱਡੀ ਹੁੰਦੀ ਆ ਤੇ ਕਈ ਵਾਰੀ ਪਰਿਵਾਰ ਪਿੱਛੇ ਰਹਿ ਜਾਂਦਾ, ਪਰਿਵਾਰ ਨੂੰ ਟਾਈਮ ਦੇਣਾ।
ਨਹੀਂ, ਮੈਂ ਉਹਨਾਂ ਨੂੰ ਕਹਿੰਦੀ ਹੁੰਦੀ ਸੀ, ਮੈਂ ਕਿਹਾ ਤੁਸੀਂ ਰਾਜਨੀਤੀ ਕਿਉਂ ਕਰਦੇ ਨਾ, ਮੇਰੀ ਰਾਜਨੀਤੀ ਛੱਡ ਦੇਣੀ ਚਾਹੀਦੀ ਹੈ। ਪਰ ਮੈਂ ਕਿਹਾ ਮੇਰੇ ਕੌਂਸਲਰ ਬਣਨ ਤੋਂ ਪਹਿਲਾਂ।
ਸੀ, ਲੇਕਿਨ ਭਾਬੀ ਨੇ ਰਾਜਨੀਤੀ ਸਿੱਖ ਚੁੱਕੇ ਨੇ, ਬਿਲਕੁਲ ਉੱਦਾਂ ਦੀ ਕੋਈ ਗੱਲ ਨਹੀਂ ਕੀਤੀ ਤੁਹਾਡੇ ਖਿਲਾਫ, ਉਹਨਾਂ ਨੇ ਬਿਲਕੁਲ ਸਹੀ ਤਰੀਕੇ ਨਾਲ ਜਵਾਬ ਦਿੱਤੇ। ਰਾਜਨੀਤੀ ਕਹਿੰਦੇ ਨੇ ਸੇਵਾ ਹੈ, ਪਰ ਸੇਵਾ ਦੇ ਵਿੱਚ ਜਦੋਂ ਕੋਈ ਵਿਅਕਤੀ ਰਾਜਨੀਤੀ 'ਚ ਜਾਂਦਾ ਤਾਂ ਉਸ ਨੂੰ ਪਰਿਵਾਰ ਭੁੱਲ ਜਾਂਦਾ ਹੈ। ਪਰਿਵਾਰ ਭੁੱਲਣ ਦੇ ਨਾਲ ਉਸ ਨੂੰ ਪਤੀ ਪਤਨੀ ਦੇ ਵਿੱਚ ਵੀ ਕਈ ਵਾਰੀ ਬਹੁਤ ਦਿੱਕਤ ਆਉਂਦੀ ਹੈ। ਅੱਜ ਵੀ ਸਾਡਾ ਟੌਪਿਕ ਇਹੀ ਹੈ ਕਿ ਪਤੀ ਪਤਨੀ ਤੇ ਰਾਜਨੀਤੀ। ਤੇ ਮੇਰੇ ਨਾਲ ਅੱਜ ਵਾਇਸ ਆਫ Punjab 'ਚ ਗੈਸਟ ਮੌਜੂਦ ਹੈ, ਦੋਨੇ ਸਾਬਕਾ ਕੌਂਸਲਰ ਨੇ, ਅਮਿਤ ਸਿੰਘ ਸੰਧਾ ਤੇ ਚੰਦਰਜੀਤ ਕੌਰ ਸੰਧਾ। ਸਤਿ ਸ੍ਰੀ ਅਕਾਲ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ। ਭਾਜੀ ਕਿੱਦਾਂ ਹੈ ਜੀ ਰਾਜਨੀਤੀ ਦੀ ਮੈਂ ਗੱਲ ਕਰੀ, ਪਤੀ ਪਤਨੀ ਤੇ ਰਾਜਨੀਤੀ, ਭਾਬੀ ਜੀ ਬਿਲਕੁਲ ਸਹੀ ਹੈ ਨਾ ਜੀ? ਜਦੋਂ ਤੁਸੀਂ ਰਾਜਨੀਤੀ 'ਚ ਨਹੀਂ ਆਏ ਸੀ ਉਸ ਤੋਂ ਪਹਿਲਾਂ ਲੱਗਦਾ ਸੀ ਨਾ ਕਿ ਭਾਈ ਸਾਹਿਬ ਨੇ ਕਿਹੜਾ ਕੰਮ ਫੜ ਲਿਆ, ਕੀ ਕਰ ਰਹੇ ਨੇ, ਸੇਵਾ ਦੇ ਵਿੱਚ ਲੱਗੇ ਨੇ ਲੇਕਿਨ ਪਰਿਵਾਰ ਨੂੰ ਭੁੱਲ ਗਏ ਨੇ, ਕੀ ਕਹਿਣਾ ਚਾਹੋਗੇ?
ਨਹੀਂ, ਮੈਂ ਤਾਂ ਨਹੀਂ ਕਹੂੰਗੀ ਕਿ ਪਰਿਵਾਰ ਨੂੰ ਭੁੱਲ ਗਏ, ਪਰਿਵਾਰ ਦਾ ਪੂਰਾ ਧਿਆਨ ਰੱਖਦੇ। ਔਰ ਹਾਂ, ਰਾਜਨੀਤੀ ਥੋੜਾ ਤਾਂ ਵਿਅਸਤ ਕਰ ਦਿੰਦੀ ਤੁਹਾਨੂੰ ਸਮਾਜ ਸੇਵਾ 'ਚ, ਜਾਂ ਤੁਸੀਂ ਨਹੀਂ ਦੇ ਪਾਉਂਦੇ ਟਾਈਮ, ਪਰ ਰਲ ਮਿਲ ਕੇ ਪਰਿਵਾਰ ਤਾਂ ਰਲ ਮਿਲ ਕੇ ਚੱਲਦਾ।
ਇਹ ਗੱਲ ਤੁਸੀਂ ਪਤਾ ਕਿਉਂ ਕਹਿ ਰਹੇ ਹੋ? ਕਹਿੰਦੇ ਨੇ ਜਿਹੜਾ ਜਿਹੜਾ ਨਾ ਸਭ ਬੱਚਾ ਕਲਾਸ 'ਚ ਸਭ ਤੋਂ ਸ਼ਰਾਰਤੀ ਹੋਵੇ ਨਾ, ਉਹਨੂੰ ਮਨੀਟਰ ਬਣਾ ਦਿੱਤਾ ਜਾਂਦਾ। ਭਾਜੀ ਨੇ ਆਪਣੇ ਆਪ ਨੂੰ ਬਚਣ ਲਈ ਤੁਹਾਨੂੰ ਵੀ ਰਾਜਨੀਤੀ 'ਚ ਲਿਆਂਦਾ। ਕਿੱਦਾਂ ਭਾਜੀ, ਇਹੀ ਹੈ ਨਾ?
ਕਈ ਵਾਰੀ ਸਮੀਕਰਨ ਇਦਾਂ ਹੋ ਜਾਂਦੇ ਪਰਿਵਾਰ ਦੇ ਵਿੱਚ, ਪਿਤਾ ਜੀ ਸੀਗੇ ਸੇਵਾ ਕਰ ਰਹੇ ਤੇ ਛੋਟੀ ਉਮਰ 'ਚ ਸਾਨੂੰ ਵੀ ਚੇਟਕ ਲੱਗ ਗਈ। ਔਰ ਇੱਕ ਬਹੁਤ ਵਧੀਆ, ਜੇ ਤੁਸੀਂ ਅਪਾਰਟ ਫਰੋਮ ਆਲ ਥਿੰਗ, ਸਮਾਜ ਦੇ ਵਿੱਚ ਬਹੁਤ ਵਾਈਡ ਹੁੰਦਾ ਹੈ ਪੋਲਿਟਿਕਸ ਦੇ ਵਿੱਚ ਸੇਵਾ ਕਰਨਾ। ਬੜੇ ਜਣਿਆਂ ਦੇ ਬੜੇ ਮਨੋਰਥ ਹੁੰਦੇ ਆ, ਪਰ ਸਾਡੇ ਪਰਿਵਾਰ ਦਾ ਇਹੀ ਸੀ। ਹਾਂ, ਜਿੱਦਾਂ ਫਿਰ ਰਾਜਨੀਤੀ ਦੇ ਵਿੱਚ ਐਜ਼ ਪਰ ਲਾਅ ਵੀ ਆਇਆ ਵੀ ਪਹਿਲਾਂ 33% ਸੀ, ਹੁਣ 50% ਔਰਤਾਂ ਦੀ ਸ਼ਮੂਲੀਅਤ ਹੋਣੀ ਚਾਹੀਦੀ ਆ। ਤੋ ਕਈ ਵਾਰੀ ਇਦਾਂ ਹੋ ਜਾਂਦਾ, ਜਿਹੜੀਆਂ ਸੀਟਾਂ ਤੇ ਤੁਸੀਂ ਲੜਦੇ ਹੋ ਫਿਰ ਲੇਡੀਜ਼ ਰਾਖਵੀਆਂ ਵੀ ਹੋ ਜਾਂਦੀਆਂ। ਪਰ ਜਿੱਦਾਂ ਸਾਡੀ ਖੁਸ਼ਕਿਸਮਤੀ ਆ ਵੀ ਮੇਰੀ ਵਾਈਫ ਮੇਰੇ ਨਾਲ LLM ਵੀ ਆ, ਤੋ ਉਹ ਬਹੁਤ ਛੇਤੀ ਇਸ ਚੀਜ਼ ਨੂੰ ਕੋਪ ਕਰ ਗਏ। ਤੋ ਇਹ ਫੈਕਟਰ ਹੈ, ਪ੍ਰੋਬਲਮ ਆਉਂਦੀ ਹੈ ਕਿਉਂਕਿ ਰਾਜਨੀਤੀ ਦੇ ਵਿੱਚ ਪਾਰਟੀ ਦਾ ਕੰਮ, ਸਮਾਜ ਦਾ ਕੰਮ ਤੁਹਾਨੂੰ ਕਰਨਾ ਹੋਵੇ ਤਾਂ ਤੁਹਾਨੂੰ ਕਦੀ ਵੀ ਕਿਤੋਂ ਵੀ ਕਾਲ ਆ ਸਕਦੀ ਆ। ਪਰ ਅੱਗੇ ਜਿੱਦਾਂ ਜਦੋਂ ਅਸੀਂ ਇਕੱਲੇ ਕਰਦੇ ਸੀ ਤਾਂ ਕਈ ਚੀਜ਼ਾਂ ਸਾਨੂੰ ਦੱਸਣੀਆਂ ਪੈਂਦੀਆਂ ਸੀ, ਪਰ ਹੁਣ ਬੰਦਾ ਜਦੋਂ ਖੁਦ ਹੋਵੇ ਨਾਲ ਤਾਂ ਉਹ ਸਮਝ ਜਾਂਦਾ ਵੀ ਪੋਲਿਟਿਕਸ ਦੀਆਂ ਕੋਈ ਆਪਣੀਆਂ ਪ੍ਰੋਬਲਮਸ ਆ, ਇਹ ਜਾਣਬੁੱਝ ਕੇ ਲੇਟ ਨਹੀਂ ਆਉਂਦੇ ਜਾਂ ਜਾਣਬੁੱਝ ਕੇ ਨਹੀਂ। ਕਈ ਵਾਰੀ ਥਾਣੇ ਗਏ ਹੋਈਏ ਤੇ 4-4 ਘੰਟੇ ਲੱਗ ਜਾਂਦੇ। ਤੋ ਇਹ ਚੀਜ਼ਾਂ ਜਦੋਂ ਬੰਦਾ ਆਪ ਵਿੱਚ ਪੈ ਜਾਂਦਾ, ਉਹਨੂੰ ਸਹਿਜ ਸੁਭਾਅ ਪਤਾ ਲੱਗ ਜਾਂਦੀ ਹੈ, ਜਦੋਂ ਤੁਹਾਡੀ ਗੱਲ ਆ ਵੀ ਉਹ ਖੁਦ ਉਹਦਾ ਆਨਸਰ ਮਿਲ ਜਾਂਦਾ।
ਕਿਉਂ ਸਹੀ ਗੱਲ ਕਹਿ ਰਹੇ ਨਾ, ਕਿਉਂਕਿ ਜਦੋਂ ਜਾਂਦੇ ਨਾ ਵਾਕਈ ਸਮਾਂ ਲੱਗ ਜਾਂਦਾ, ਖਾਸ ਕਰਕੇ ਜਦੋਂ ਕੋਈ ਝਗੜਾ ਹੁੰਦਾ ਹੈ, ਕਿਉਂਕਿ ਕਾਉਂਸਲਰ ਦੇ ਕੰਮ ਹੁੰਦਾ ਕਿ ਜੇ ਕਦੇ ਮੁਹੱਲੇ ਵਿੱਚ ਜਾਂ ਪਰਿਵਾਰ 'ਚ, ਕਿਉਂਕਿ ਇੱਕ ਪਰਿਵਾਰ ਦੇ ਮੁਖੀਏ ਦੀ ਤਰ੍ਹਾਂ ਕੰਮ ਕਰਦਾ ਕਾਉਂਸਲਰ, ਤੇ ਉਹਨੂੰ ਸਮਾਂ ਬਹੁਤ ਲੱਗ ਜਾਂਦਾ, ਬਹੁਤ ਸਮਾਂ ਲੱਗਦਾ ਹੁੰਦਾ ਪਹਿਲਾਂ।
ਜੀ, ਮੈਨੂੰ ਕਾਉਂਸਲਰ ਬਣਨ ਤੋਂ ਬਾਅਦ ਪਤਾ ਲੱਗਾ, ਕਿਉਂਕਿ ਕਾਫੀ ਰਾਜੀਨਾਮੇ 'ਚ ਮੈਂ ਬੈਠੀ ਹਾਂ, ਸਮਝੌਤਿਆਂ 'ਚ ਇਹਨਾਂ ਨਾਲ ਮੈਂ ਗਈ ਹਾਂ ਜਾਂ ਬੈਠੀ ਹਾਂ, ਘਰ ਵੀ ਆਏ ਨਾ, ਤੇ ਕਾਫੀ ਬਾਕੀ ਓਨਾ ਟਾਈਮ ਲੱਗ ਜਾਂਦਾ ਜਿੰਨਾ ਲਗਾਉਂਦੇ ਬਾਹਰ।
ਇਸ ਤੋਂ ਪਹਿਲਾਂ ਲੱਗਦਾ ਸੀਗਾ ਜਦੋਂ ਤੁਸੀਂ ਰਾਜਨੀਤੀ 'ਚ ਨਹੀਂ ਸੀਗੇ?
ਉਸ ਟਾਈਮ ਲੱਗਦਾ ਹੁੰਦਾ ਜਦ ਬੱਚੇ ਛੋਟੇ ਸੀ ਤੇ ਤੁਹਾਨੂੰ ਲੱਗਦਾ ਕਿ ਹਾਂ ਨਹੀਂ, ਬੱਚਿਆਂ ਨੂੰ ਜ਼ਿਆਦਾ ਟਾਈਮ ਦੇਣ, ਘਰ ਜਲਦੀ ਆਉਣ, ਫਿਰ ਥੋੜਾ ਹੋ ਜਾਂਦਾ ਸੀ। ਤੇ ਪਰ ਨਹੀਂ, ਫਿਰ ਵੀ ਉਹਨਾਂ ਨੇ ਜਿੱਦਾਂ ਫਾਦਰ ਸਾਹਿਬ ਵੀ ਸੀਗੇ ਕਾਉਂਸਲਰ, ਉਹ ਕਾਫੀ ਹੈਂਡਲ ਕਰ ਲੈਂਦੇ ਸੀ। ਬਾਕੀ ਰਲ ਮਿਲ ਕੇ ਸਾਰਾ ਪਰਿਵਾਰ ਇੱਕ ਦੂਜੇ ਨਾਲ ਅਸੀਂ ਕਰ ਰਹੇ ਹਾਂ।
ਤੁਹਾਨੂੰ ਪਰਿਵਾਰ ਦੇ ਵਿੱਚ ਰਾਜਨੀਤੀ ਸੀ, ਪਿਤਾ ਜੀ ਵੀ ਸੀਗੇ, ਤੁਹਾਡੇ ਸਹੁਰਾ ਸਾਹਿਬ ਸੀਗੇ, ਤੇ ਉਸ ਤੋਂ ਬਾਅਦ ਉਦੋਂ ਵੀ ਭਾਜੀ ਨਹੀਂ ਹੈਗੇ ਸੀ ਰਾਜਨੀਤੀ 'ਚ, ਲੇਕਿਨ ਠੀਕ ਹੈ ਪਿਤਾ ਜੀ ਦੇ ਨਾਲ ਜਾਣਾ ਪੈਂਦਾ। ਉਦੋਂ ਜਦੋਂ ਪਰਿਵਾਰ ਦੇ ਵਿੱਚ ਸਮਾਂ ਇਕੱਠੇ ਬੈਠ ਕੇ ਮਿਲ ਜਾਂਦਾ ਸੀ, ਅੱਜ ਉਹ ਨਹੀਂ ਮਿਲਦਾ ਹੋਣਾ ਹੈ ਨਾ, ਇਦਾਂ ਦੀ ਗੱਲ?
ਅਸੀਂ ਕੋਸ਼ਿਸ਼ ਕਰੀਦੀ ਕਿ ਬੱਚਿਆਂ ਕਰਕੇ ਕੋਸ਼ਿਸ਼ ਕਰੀਦੀ ਕਿ ਟਾਈਮ ਕੱਢੀਏ, ਕਿਉਂਕਿ ਹੁਣ ਪਿਤਾ ਜੀ ਜੋ ਮਤਲਬ ਕਿ ਸਿਹਤ ਠੀਕ ਨਹੀਂ, ਅਸੀਂ ਉਹਨਾਂ ਨੂੰ ਪੂਰਾ ਟਾਈਮ ਦੇਈਦਾ ਤੇ ਉਹਨਾਂ ਨੂੰ ਵੀ ਮਤਲਬ ਫੀਲ ਨਹੀਂ ਹੁੰਦਾ, ਮਦਰ ਇਨ ਲਾਅ ਨੂੰ ਵੀ ਨਹੀਂ ਫੀਲ ਹੁੰਦਾ। ਤੇ ਮਤਲਬ ਦੇ ਰਹੇ ਹਾਂ, ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰ ਰਹੇ ਹਾਂ, ਮਤਲਬ ਕਿ ਸਮਾਂ ਕਿਤੇ ਕੱਢਣਾ ਚਾਹੀਦਾ ਤੇ ਉਹ ਅਸੀਂ ਕੱਢ ਵੀ ਰਹੇ ਹਾਂ, ਕੋਸ਼ਿਸ਼ ਕਰ ਰਹੇ ਹਾਂ। ਇਹ ਤੋਂ ਵੱਡੀ ਕੋਈ ਗੱਲ ਹੋ ਹੀ ਨਹੀਂ ਸਕਦੀ ਕਿ ਆਪਾਂ ਕੋਸ਼ਿਸ਼ ਕਰ ਰਹੇ ਹਾਂ।
ਪਰ ਫਿਰ ਵੀ ਜਦੋਂ ਖਾਸ ਕਰਕੇ ਕਾਉਂਸਲਰ ਹੁੰਦਾ ਨਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਘਰੇ ਕੋਈ ਨਾ ਕੋਈ ਆਇਆ ਹੁੰਦਾ, ਤੁਸੀਂ ਪਰਿਵਾਰ 'ਚ ਬੈਠੇ ਹੋ ਬੱਚਿਆਂ ਦੇ ਨਾਲ, ਅਚਾਨਕ ਕੋਈ ਆ ਜਾਂਦਾ, ਬੱਚਿਆਂ ਨੂੰ ਕਦੀ ਹੁੰਦਾ ਕਿਤੇ ਏਦਾਂ ਕਿ ਨਹੀਂ?
ਐਕਚੁਅਲੀ ਜਿੱਦਾਂ ਜਿੱਦਾਂ ਦਾ ਵਾਤਾਵਰਨ ਹੋ ਜਾਵੇ, ਉਦਾਂ ਦਾ ਬੰਦਾ ਯੂਜ਼ ਟੂ ਵੀ ਹੋ ਜਾਂਦਾ। ਉਹਨਾਂ ਨੂੰ ਵੀ ਪਤਾ ਵੀ ਜਦੋਂ ਕਿਤੇ ਬਿਜ਼ੀ ਹੋਈਏ, ਉਹ ਫਿਰ ਉਸ ਹਿਸਾਬ ਨਾਲ ਕਈ ਵਾਰੀ ਇਦਾਂ ਹੁੰਦਾ, ਉਹ ਫਿਰ ਉਸ ਹਿਸਾਬ ਨਾਲ ਉਹ ਆਪਣੀ ਉਹਨਾਂ ਨੂੰ ਵੀ ਸਮਝ ਆ ਜਾਂਦੀ ਹੈ ਵੀ ਇਹ ਕੋਈ ਪ੍ਰੋਬਲਮ ਹੀ ਆ ਜਾਂ ਕੋਈ ਇਸ ਕਰਕੇ ਹੀ ਸਾਨੂੰ ਕਈ ਵਾਰੀ ਹੁੰਦਾ ਇਦਾਂ ਵੀ ਕਿਤੇ ਨਿਆਣੇ ਦਾ ਜਨਮ ਦਿਨ ਹੋਵੇ, ਕੇਕ ਉੱਥੇ ਪਿਆ ਹੁੰਦਾ ਤੇ ਦੋ ਦੋ ਘੰਟੇ ਲੇਟ ਹੋ ਜਾਂਦਾ।
ਉਹ ਵੀ ਬਚਪਨ ਤੋਂ ਦੇਖਦੇ ਆ ਰਹੇ ਨਾ ਰਾਜਨੀਤੀ ਹੁਣ।
ਪਰ ਫਿਰ ਵੀ ਜਿੱਦਾਂ ਇਹਨਾਂ ਨੇ ਦੱਸਿਆ ਵੀ ਸਮਾਜਿਕ ਜਿਹੜੀ ਜ਼ਿੰਮੇਵਾਰੀ ਉਹ ਜ਼ਿਆਦਾ ਵੱਡੀ ਹੁੰਦੀ ਆ ਤੇ ਕਈ ਵਾਰੀ ਪਰਿਵਾਰ ਪਿੱਛੇ ਰਹਿ ਜਾਂਦਾ, ਪਰਿਵਾਰ ਨੂੰ ਟਾਈਮ ਦੇਣਾ ਪਿੱਛੇ ਰਹਿ ਜਾਂਦਾ, ਪਰ ਜਿਹੜੀ it's a demand of duty, so you can't do anything.
ਕਦੀ ਕਦੀ ਲੱਗਦਾ ਕਿ ਇਹ ਗਲਤ ਰਾਜਨੀਤੀ 'ਚ ਪੈ ਕੇ ਗਲਤ ਕੀਤਾ ਕਿ ਪਰਿਵਾਰ ਨੂੰ ਸਮਾਂ ਨਹੀਂ ਦਿੱਤਾ, ਕਦੀ ਇਹ ਲੱਗਦਾ ਹੈ?
ਨਹੀਂ, ਮੈਂ ਉਹਨਾਂ ਨੂੰ ਕਹਿੰਦੀ ਹੁੰਦੀ ਸੀ, ਮੈਂ ਕਿਹਾ ਤੁਸੀਂ ਰਾਜਨੀਤੀ ਕਿਉਂ ਕਰਦੇ ਨਾ, ਮੈਂ ਰਾਜਨੀਤੀ ਛੱਡ ਦੇਣੀ ਚਾਹੀਦੀ ਹੈ। ਪਰ ਮੈਂ ਕਿਹਾ ਮੇਰੇ ਕੌਂਸਲਰ ਬਣਨ ਤੋਂ ਪਹਿਲਾਂ ਇਹ ਮੈਨੂੰ ਵੀ ਇਹਦੇ ਵਿੱਚ ਲਏ, ਤਾਂ ਫਿਰ ਹੁਣ ਠੀਕ ਆ।
ਹੁਣ ਲੱਗਦਾ ਨਾ ਸੇਵਾ ਦੇ ਵਿੱਚ ਮਜ਼ਾ ਆਉਂਦਾ?
ਹਾਂਜੀ ਹਾਂਜੀ।
ਪਹਿਲਾਂ ਲੱਗਦਾ ਸੀ ਕਿ ਨਹੀਂ ਯਾਰ, ਇਹ ਕਿਹੜੇ ਚੱਕਰ 'ਚ ਫਸ ਗਏ ਭਾਈ ਸਾਹਿਬ?
ਨਹੀਂ, ਪਹਿਲਾਂ ਸਮਝ ਨਹੀਂ ਸੀ, ਹੁਣ ਮੈਂ ਕਿ ਨਿੱਕੀ ਨਿੱਕੀ ਗੱਲ, ਹਰ ਗੱਲ ਮੈਨੂੰ ਆ ਕੇ ਦੱਸਦੇ ਕਿ ਸਾਨੂੰ ਵੀ ਪਤਾ ਹੋਣਾ ਚਾਹੀਦਾ। ਮੈਂ ਇਹਨਾਂ ਨੂੰ ਦੱਸਦੀ ਆ ਕਿ ਆਹ ਹੋਇਆ ਜਿੱਦਾਂ, ਮੈਂ ਕਿ ਉਹ ਤਾਲਮੇਲ ਹੋਰ ਵੱਧ ਗਿਆ ਕਿ ਅਸੀਂ ਇੱਕ ਦੂਜੇ ਨੂੰ ਹਰੇਕ ਗੱਲ ਦੱਸਦੇ ਵਾਰਡ ਦੀ, ਵਾਰਡ ਵੀ ਪਰਿਵਾਰ, ਇੱਕ ਤਰ੍ਹਾਂ ਪਰਿਵਾਰ ਦੀ ਗੱਲ ਹੀ ਦੱਸਣੀ ਹੋ ਗਈ।
ਲੇਕਿਨ ਜਦੋਂ ਤੁਸੀਂ ਰਾਜਨੀਤੀ 'ਚ ਨਹੀਂ ਸੀ, ਉਦੋਂ ਫਿਰ ਕਿਸ ਤਰ੍ਹਾਂ ਮੈਨੇਜ ਕਰਦੇ ਸੀ? ਕਿਉਂਕਿ ਭਾਜੀ ਦਾ ਹੁਣ ਨਹੀਂ ਹੁੰਦੇ ਸੀਗੇ, ਕਿਉਂਕਿ ਸਾਰਾ ਸਮਾਂ ਤੇ ਵਾਰਡ ਦੇ ਵਿੱਚ ਹੀ ਲੱਗ ਜਾਂਦਾ ਸੀਗਾ।
ਨਹੀਂ, ਪਰਿਵਾਰ ਸਾਡੀ ਜੁਆਇੰਟ ਫੈਮਿਲੀ ਹੈ ਨਾ, ਪਿਤਾ ਜੀ ਨੇ, ਫਾਦਰ ਇਨ ਲਾਅ ਨੇ, ਮੰਮੀ ਨੇ ਕਦੀ ਫੀਲ ਹੀ ਨਹੀਂ ਹੋਣ ਦਿੱਤਾ। ਉਹਨਾਂ ਨੇ ਇੱਕ ਨਹੀਂ ਖਾਣਾ ਖਾਧਾ, ਮੈਂ ਇਹਨਾਂ ਦੀ ਵੇਟ ਕਰਦੀ ਹਾਂ, ਉਹ ਕਹਿੰਦੇ ਖਾ ਲਾ, ਕੁਛ ਨਹੀਂ ਹੁੰਦਾ। ਮਤਲਬ ਡੈਡੀ ਵੀ ਕਹਿੰਦੇ, ਪਿਤਾ ਜੀ ਵੀ ਇੱਦਾਂ ਬਾਹਰ ਰਹਿੰਦੇ ਸੀ ਤੇ ਮੈਂ ਵੀ ਇੱਦਾਂ ਪਰਿਵਾਰ ਚਲਾਇਆ, ਆਪਾਂ ਮਤਲਬ ਕਿ ਰਲ ਮਿਲ ਕੇ ਕਰ ਲੈਣਾ ਸਾਰਾ ਕੁਝ।
ਜਦੋਂ ਕੌਂਸਲਰ ਬਣ ਜਾਂਦੇ ਉਦੋਂ ਤਾਂ ਠੀਕ ਹੈ, ਜਦੋਂ ਇਲੈਕਸ਼ਨ ਹੁੰਦੇ ਨਾ, ਉਹ ਇੱਕ ਐਸਾ ਸਮਾਂ ਹੁੰਦਾ ਹੈ, ਤੁਸੀਂ ਬਿਲਕੁਲ ਆਪਣੇ ਲਈ ਵੀ ਨਹੀਂ ਸਮਾਂ ਦੇ ਪਾਉਂਦੇ, ਪਰਿਵਾਰ ਲਈ ਤਾਂ ਬੜਾ ਮੁਸ਼ਕਿਲ। ਉਸ ਟਾਈਮ ਕਿਸ ਤਰ੍ਹਾਂ ਮੈਨੇਜ ਕਰਦੇ ਹੋ?
ਐਕਸੈਪਸ਼ਨਸ do ਅਕਰ, ਕਿਉਂਕਿ ਉਦੋਂ ਇਦਾਂ ਹੁੰਦਾ ਵੀ ਪਾਰਟੀ ਵੱਲੋਂ ਜ਼ਿੰਮੇਵਾਰੀ ਹੁੰਦੀ ਹੈ, ਚਾਹੇ ਉਹ ਕੌਂਸਲਰ ਦੀ ਇਲੈਕਸ਼ਨ ਹੋਣ, ਐਮਐਲਏ ਦੀ ਹੋਣ ਜਾਂ ਐਮਪੀ ਦੀ, ਤਿੰਨ ਇਲੈਕਸ਼ਨ ਮੇਨ ਸਾਡੇ ਆਉਣੇ ਹੁੰਦੇ ਆ। ਕਈ ਵਾਰੀ ਕੋਈ ਬਾਈ ਇਲੈਕਸ਼ਨ ਵੀ ਆ ਜਾਂਦੇ ਆ। ਤੋ ਅਗੇਨ ਜਿੱਥੇ ਜਿੱਥੇ ਜਿੰਨਾ ਜਿੰਨਾ, ਕਿਉਂਕਿ ਜੋ ਕੰਮ ਤੁਹਾਨੂੰ ਮਿਲਿਆ ਹੋਵੇ ਉਹ ਤੁਹਾਡੀ ਡਿਊਟੀ ਵੀ ਬਣਦੀ ਆ, ਕਿਉਂਕਿ ਤੁਸੀਂ ਜ਼ਿੰਮੇਵਾਰੀ ਲਈ ਆ। ਔਰ ਜਦੋਂ ਬੰਦਾ ਰਾਜਨੀਤੀ ਕਰਦਾ, ਉਹ ਆਪਣੀ ਵਿਚਾਰਧਾਰਾ ਚਾਹੁੰਦਾ ਆ ਵੀ ਉਹ ਸਿਰੇ ਚੜ੍ਹੇ, ਤਾਂ ਇਸ ਕਰਕੇ ਫਿਰ ਊਰਜਾ ਵੀ ਉਸੇ ਵਿੱਚੋਂ ਹੀ ਆ ਜਾਂਦੀ ਆ ਵੀ ਬੰਦਾ ਆਪਣੀ ਪਾਰਟੀ ਨੂੰ, ਆਪਣੇ ਨਿਸ਼ਾਨ ਨੂੰ ਜ਼ਰੂਰ ਅੱਗੇ ਲੈ ਕੇ ਜਾਵੇ। ਤਾਂ ਉਹਦੇ ਵਿੱਚ ਕਈ ਵਾਰੀ ਇਦਾਂ ਵੀ ਹੁੰਦਾ ਵੀ 24 ਘੰਟਿਆਂ ਚੋਂ 20-20 ਘੰਟੇ ਵੀ ਬੰਦੇ ਨੂੰ ਬਾਹਰ ਰਹਿਣਾ ਪੈਂਦਾ, ਕੰਮ ਕਰਨਾ ਪੈਂਦਾ, ਉਹ ਪਾਰਟਿਕੂਲਰ ਟਾਈਮ ਇਹੋ ਜਿਹਾ ਹੁੰਦਾ। ਤਾਂ ਕਈ ਜਦੋਂ ਆਪ ਇਲੈਕਸ਼ਨ ਲੜੋ, ਕਈ ਵਾਰੀ ਇਦਾਂ ਹੁੰਦਾ ਵੀ ਇੱਕ ਇੱਕ ਦਿਨ ਸੌਂ ਵੀ ਨਹੀਂ ਹੁੰਦਾ। ਤਾਂ it's a part of a life. ਜਿੱਦਾਂ ਤੁਸੀਂ ਵੀ ਕੰਮ ਕਰਦੇ ਆ, ਮੈਂ ਦੇਖਿਆ ਕਈ ਵਾਰੀ ਇਦਾਂ ਦੇ ਵਿਸ਼ੇ ਹੁੰਦੇ ਆ, ਕਿਤੇ ਹਮਲਾ ਹੋ ਜਵੇ ਕੋਈ ਤਾਂ ਪੱਤਰਕਾਰ ਵੀ ਵਿਚਾਰੇ ਬਿਨਾਂ ਸੁੱਤਿਆਂ ਵੀ ਰਿਪੋਰਟਿੰਗ ਕਰਦੇ, because that's the demand of the duty. ਤੋ ਮੇਰੇ ਹਿਸਾਬ ਨਾਲ ਬੰਦੇ ਨੂੰ ਆਪਣੀ ਡਿਊਟੀ ਪ੍ਰਤੀ ਪਰਪੱਕ ਹੋਣਾ ਚਾਹੀਦਾ, ਸਿੰਸੀਅਰ ਹੋਣਾ ਚਾਹੀਦਾ। ਤੋ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਸਮਾਜ ਦੇ ਵਿੱਚ ਜੋ ਸਮਾਜ ਨੇ ਸਾਨੂੰ ਦਿੱਤਾ, ਅਸੀਂ ਉਹਨੂੰ ਉਤੋਂ 10 ਗੁਣਾ ਵਾਪਸ ਦਈਏ। ਤੋ ਇਸ ਕਰਕੇ ਊਰਜਾ ਵੀ ਉਹਦੇ ਵਿੱਚ ਹੀ ਆ।
ਜਦੋਂ ਚੋਣਾਂ ਹੁੰਦੀਆਂ ਕੰਮ ਬਹੁਤ ਵੱਧ ਜਾਂਦਾ ਹੈ, ਬਹੁਤ ਕੰਮ ਹੁੰਦੇ ਹੈ, ਵੋਟ ਬਣਾ, ਕਿਸੇ ਨੁੱਕੜ ਮੀਟਿੰਗ ਕਰ। ਉਸ ਟਾਈਮ ਪਰਿਵਾਰ 'ਚ ਬਿਲਕੁਲ ਰਾਜਨੀਤਿਕ ਮਾਹੌਲ ਹੋ ਜਾਂਦਾ, ਬੱਚੇ ਤੰਗ ਹੁੰਦੇ ਨੇ?
ਬੱਚਿਆਂ ਨੂੰ ਥੋੜੀ ਪਰੇਸ਼ਾਨੀ ਤਾਂ ਹੁੰਦੀ ਹੈ, ਪਰ ਅਸੀਂ ਕੋਸ਼ਿਸ਼ ਕਰੀਦੀ ਕਿ ਫੈਮਿਲੀ ਵਾਲਾ, ਜਿੱਦਾਂ ਬੇਟਾ ਹੁਣ ਮੈਚੁਰ ਹੋ ਗਿਆ, ਉਹਨੂੰ ਸਮਝ ਆ ਗਿਆ, ਉਹ ਗੁੜੀਆ ਨੂੰ ਸਮਝਾ ਦੂਗਾ, ਛੋਟੀ ਹੈ ਨਾ ਉਹ, ਕਿ ਸਮਝ ਦੇਖ ਮੰਮਾ ਨੂੰ ਆਹ ਕੰਮ, ਆਹ ਕੰਮ, ਮੰਮਾ ਹੁਣ ਆਹ ਆ, ਮੰਮਾ ਕਾਉਂਸਲਰ ਆ, ਮੰਮਾ ਨੇ ਆ ਵੀ ਕਰਨਾ ਆ, ਇਲੈਕਸ਼ਨ ਵੀ ਆ ਗਏ। ਉਹ ਮਤਲਬ ਕਿ ਉਹ ਕੋਸ਼ਿਸ਼ ਕਰਦਾ ਕਿ ਮੈਂ ਹੀ ਛੋਟੀ ਨੂੰ ਹੈਂਡਲ ਕਰ ਲਵਾਂ।
ਪਰ ਕਈ ਵਾਰ ਤਾਂ ਐਸਾ ਹੁੰਦਾ ਨਾ ਕਿ ਘਰ 'ਚ ਪ੍ਰੋਗਰਾਮ ਹੋਵੇ, ਜਿਵੇਂ ਭਾਈ ਨੇ ਦੱਸਿਆ ਬਰਥਡੇ ਹੋਵੇ, ਕੇਕ ਕੱਟਿਆ ਰੱਖਣਾ ਹੁੰਦਾ ਤੇ ਇੱਕਦਮ ਕੋਈ ਪੰਗਾ ਪੈ ਜਾਂਦਾ, ਐਸਾ ਪੈ ਜਾਂਦਾ ਜੇ ਤੁਸੀਂ ਇਗਨੋਰ ਨਹੀਂ ਕਰ ਸਕਦੇ, ਕਿਉਂਕਿ ਪਰਿਵਾਰ ਹੈ ਨਾ, ਜਦੋਂ ਵਾਰਡ ਹੁੰਦਾ ਤੁਹਾਡਾ ਪਰਿਵਾਰ ਦੀ ਤਰ੍ਹਾਂ ਹੁੰਦਾ। ਕਦੀ ਏਦਾਂ ਦਾ ਆਇਆ ਮੌਕਾ?
ਵੀ ਹਰੇਕ ਬਰਥਡੇ ਤੇ ਆਈ ਜਾਂਦਾ ਇਹ ਵਾਲਾ ਮੌਕਾ। ਬੱਚੇ ਥੋੜੇ ਹੁੰਦੇ ਜ਼ਿਆਦਾ ਜਲਦੀ ਹੋ ਜਾਂਦੇ ਨਾ, ਬੱਚੇ ਦੀ ਟੋਲਰੈਂਸ ਘੱਟ ਹੁੰਦੀ ਹੈ। ਉਹ ਕਹਿੰਦੇ ਮੰਮਾ ਦੱਸੋ, ਪਾਪਾ ਨੂੰ ਫੋਨ ਕਰੋ, ਅੱਜ ਵੀ ਨਹੀਂ ਆਏ, ਅੱਜ ਵੀ ਨਹੀਂ ਆਏ।
ਕਿਵੇਂ ਹੁੰਦਾ ਫਿਰ, ਬੱਚਿਆਂ ਨੂੰ ਕਿਵੇਂ ਕਰਦੇ ਹੋ ਮੈਨੇਜ?
ਦੇਖੋ ਫਿਰ ਜਿੱਦਾਂ ਕੰਪਨਸੇਸ਼ਨ ਹੁੰਦੀ ਹੈ, ਉਹ ਕਿਸੇ ਤਰੀਕੇ ਕਰਨੀ ਪੈਂਦੀ ਬੱਚਿਆਂ ਨੂੰ ਅਲਟੀਮੇਟਲੀ।
ਡਬਲ ਪੈਂਪਰ ਕਰ ਦਈਦਾ ਉਹਨਾਂ ਨੂੰ, ਜੋ ਕਹਿ ਰਹੇ ਉਹ ਤੋਂ ਵੱਧ ਘੁਮਾ ਦਈਦਾ, ਉਹ ਤੋਂ ਵੱਧ ਕੁਝ ਗਿਫਟ ਵਗੈਰਾ ਏਦਾਂ ਨਾ।
ਹਾਂ, ਬਾਕੀ ਮਤਲਬ ਫਿਰ ਅਗੇਨ ਜਿੱਦਾਂ ਜਦੋਂ ਬੰਦਾ ਸਿਆਣਾ ਹੋ ਜਾਵੇ, ਉਹਨੂੰ ਸਮਝ ਆ ਜਾਂਦੀ ਹੈ ਵੀ ਕੋਈ ਮਜਬੂਰੀ ਹੈ ਤਾਂ ਹੀ ਇਦਾਂ, ਕਿਉਂਕਿ ਡਿਊਟੀ ਡਿਮਾਂਡਸ।
ਭਾਬੀ, ਇਹ ਜਦੋਂ ਦੇਖੋ ਤੁਸੀਂ ਤਾਂ ਦੋਨੇ ਆ ਗਏ, ਜਿਹੜੇ ਨਹੀਂ ਹੁੰਦੇ, ਪਤਨੀ ਨਹੀਂ ਹੁੰਦੀ ਰਾਜਨੀਤੀ 'ਚ, ਉਹ ਕਿੱਦਾਂ ਮੈਨੇਜ ਕਰਦੇ? ਕਿਉਂਕਿ ਤੁਸੀਂ ਉਹ ਸਮਾਂ ਕੱਢ ਚੁੱਕੇ ਹੋ, ਕਿਸ ਤਰ੍ਹਾਂ ਮੈਨੇਜ ਕਰਦੇ ਹੁੰਦੇ ਸੀ ਉਦੋਂ?
ਮੈਨੇਜ ਹੋ ਜਾਂਦਾ, ਕਿਉਂਕਿ ਮੈਂ ਤੁਹਾਨੂੰ ਦੱਸਿਆ ਮਦਰ ਇਨ ਲਾਅ ਨਹੀਂ ਸੀ ਨਾ ਰਾਜਨੀਤੀ 'ਚ, ਪਰ ਉਹ ਡੈਡੀ ਨਾਲ ਮੈਨੂੰ ਲੱਗਦਾ ਜ਼ਿਆਦਾ ਰਾਜਨੀਤੀ ਜਾਣਦੇ ਹੋਣੇ ਆ।
<laughs> ਡੈਡੀ ਨਾਲ ਜ਼ਿਆਦਾ ਰਾਜਨੀਤੀ ਜਾਣਦੇ। ਕਿਸ ਤਰ੍ਹਾਂ ਲੱਗ ਰਿਹਾ ਅੱਜ ਕੱਲ੍ਹ ਹੁਣ ਰਾਜਨੀਤੀ ਵਿੱਚ ਆ ਕੇ?
ਠੀਕ, ਬਸ ਤੁਹਾਨੂੰ ਮਤਲਬ ਕਿ ਥੋੜਾ ਪ੍ਰੈਕਟੀਕਲ ਹੋ ਜਾਂਦਾ। ਹੁਣ ਮੈਨੂੰ ਐਕਸਪੀਰੀਅੰਸ 5 ਸਾਲ ਦਾ ਇੰਨਾ ਕਰਿਆ ਕਿ ਮੈਨੂੰ ਲੱਗਦਾ ਪੂਰੀ ਲਾਈਫ 'ਚ ਮੈਂ ਉਹ ਸਿੱਖਿਆ ਨਹੀਂ ਜੋ ਮੈਨੂੰ ਹੁਣ ਸਿੱਖਣ ਨੂੰ 5 ਸਾਲ 'ਚ ਮਿਲਿਆ। ਮਤਲਬ ਪ੍ਰੈਕਟੀਕਲ ਸਭ ਕੁਝ ਦੇਖਿਆ, ਮੈਂ ਨਹੀਂ ਦੇਖਿਆ ਕਿ ਕੌਣ ਘੱਟ ਦੁਖੀ ਆ, ਕੌਣ ਵੱਧ। ਮਤਲਬ ਦੁਖੀ ਤੋਂ ਦੁਖੀ ਬੰਦਾ ਮੈਂ ਦੇਖਿਆ, ਮੈਂ ਕਿਹਾ ਅਸੀਂ ਬਹੁਤ ਵਧੀਆ ਜਗ੍ਹਾ ਤੇ ਬੈਠੇ ਆ, ਬਾਬੇ ਨੇ ਜਿੱਥੇ ਰੱਖਿਆ ਬਹੁਤ ਸੋਹਣਾ ਰੱਖਿਆ। ਮਤਲਬ ਕਿ ਪ੍ਰੈਕਟੀਕਲ ਹੋ ਕੇ ਦੇਖਿਆ ਸਭ ਨੂੰ, ਬਹੁਤ ਨੇੜਿਓਂ ਦੇਖਿਆ ਤੇ ਲੱਗ ਰਿਹਾ ਕਿ ਹਾਂ ਵੀ ਸਮਾਜ 'ਚ ਵਾਕਈ ਬਹੁਤ ਜ਼ਿਆਦਾ ਪ੍ਰੋਬਲਮ ਆ ਤੇ ਕਾਫੀ ਸੁਧਾਰ ਦੀ ਲੋੜ ਆ।
ਇੱਕ ਜਦੋਂ ਚੋਣਾਂ ਦਾ ਨਤੀਜੇ ਆਉਂਦੇ ਨਾ, ਉਦੋਂ ਨਾ ਜਿਹੜਾ ਦਿਲ ਦੀਆਂ ਧੜਕਣਾਂ ਵਧੀਆਂ ਹੁੰਦੀਆਂ ਨੇ ਭਾਈ ਦੀ, ਤਾਂ ਚਲੋ ਬੰਦਿਆਂ ਦੇ ਕਹਿ ਦਿੰਦੇ, ਬੰਦਾ ਤਾਂ ਟੋਲਰੇਟ ਕਰਦਾ। ਤੁਸੀਂ ਉਸ ਸਮੇਂ ਨੂੰ ਕਿੱਦਾਂ ਕੱਢਿਆ ਜਦੋਂ ਨਤੀਜਾ ਆਉਣ ਵਾਲਾ ਸੀ, ਵੋਟ ਉੱਪਰ ਥੱਲੇ ਹੁੰਦੀ ਹੈ, ਕਿਸ ਤਰ੍ਹਾਂ ਲੱਗਦਾ ਉਦੋਂ?
ਉਸ ਟਾਈਮ ਵਾਹਿਗੁਰੂ ਵਾਹਿਗੁਰੂ ਹੀ ਹੋ ਰਹੀ, ਰੱਬ ਦਾ ਨਾਮ ਹੀ ਸੀ ਜਿਹਦੇ।
ਕਿਵੇਂ ਤੁਸੀਂ ਕਿੱਦਾਂ ਸਮਝਦੇ ਹੋ ਕਿ
ਦੇਖੋ, ਐਕਚੁਅਲੀ ਇਦਾਂ ਹੁੰਦਾ ਵੀ ਤੁਸੀਂ ਸਮਾਜ ਦੇ ਵਿੱਚ ਜਦੋਂ ਕੰਮ ਕੀਤਾ ਹੋਵੇ ਤੇ ਇੱਕ ਕੌਨਫੀਡੈਂਸ ਤਾਂ ਜ਼ਰੂਰ ਬੰਦੇ ਨੂੰ ਅੰਦਰੋਂ ਹੁੰਦਾ, ਬਾਕੀ ਜਿੱਦਾਂ ਇਹਨਾਂ ਦੱਸਿਆ ਪ੍ਰਮਾਤਮਾ ਦਾ ਵੀ ਹੱਥ ਹੁੰਦਾ, ਤਾਂ ਬੰਦੇ ਨੂੰ ਹੁੰਦਾ ਆ ਵੀ ਮੈਂ ਇੰਨਾ ਕੁ ਕੰਮ ਕੀਤਾ ਔਰ ਮੇਰੇ ਨਾਲ ਜੋ ਮੇਰੇ ਸਾਥੀ ਨੇ, ਮੇਰੇ ਪਰਿਵਾਰ ਜਿੱਦਾਂ ਪਰਿਵਾਰ ਨੂੰ ਕਹਿੰਦੇ ਆ, ਤੇ ਉਹ ਜ਼ਰੂਰ ਰੱਬ ਰੱਖਿਆ ਕਰਦਾ। ਦਿਲ ਤਾਂ ਡੋਲਦਾ, ਪਰ ਜੋ ਵਾਹਿਗੁਰੂ ਆਪਣੇ ਸੇਵਕਾਂ ਨੂੰ, ਭਗਤਾਂ ਨੂੰ ਰੱਖਦਾ।
ਉਹਨੇ ਖੁਦ ਬਹਿ ਕੇ ਵਿੱਚ ਜੋ ਕਾਰਜ ਕਰਾਣਾ ਉਹ ਹੋ ਹੀ ਜਾਣਾ।
ਹਾਂ, ਤੋ ਇਹ ਆ ਵੀ ਅਸੀਂ ਰਾਜਨੀਤੀ ਵੀ ਜਿੱਦਾਂ ਪਿਤਾ ਜੀ ਨੇ ਵੀ ਪੋਜ਼ਿਟਿਵਿਟੀ ਦੀ ਰਾਜਨੀਤੀ ਹਮੇਸ਼ਾ ਕਰੋ, ਕੋਸ਼ਿਸ਼ ਕਰੋ ਵੀ ਸਮਾਜ ਦੇ ਵਿੱਚ ਲੜਾਓ ਨਾ ਲੋਕਾਂ ਨੂੰ, ਬਿਠਾਓ, ਸਮਝਾਓ ਤੇ ਮਤਲਬ ਜਿਹੜਾ ਸਮਾਜ ਦੇ ਵਿੱਚ ਸਦਭਾਵ ਆ ਉਹ ਬਣਿਆ ਰਵੇ, ਇਹੀ ਮੋਟਿਵ ਲੈ ਕੇ ਚੱਲੇ ਆ, ਤਾਂ ਉਹਦੇ ਨਾਲ ਮੈਨੂੰ ਲੱਗਦਾ ਵੀ ਰਿਜ਼ਲਟ ਜ਼ਰੂਰ ਮਿਲਦਾ।
ਜਿਹਨੂੰ
ਅੱਛਾ, ਇਹ ਮਤਲਬ ਇਹ ਹੁਣ ਤੁਸੀਂ ਬਿਲਕੁਲ ਦਿਲ ਦੇ ਉੱਤੇ ਕਹਿੰਦੇ ਨਾ ਹੱਥ ਰੱਖ ਕੇ ਗੱਲ ਕਰਨੀ ਹੁੰਦੀ ਹੈ, ਸੱਚੀ ਸੱਚੀ ਦੱਸਿਓ ਕਿ ਜਦੋਂ ਤੁਸੀਂ ਰਾਜਨੀਤੀ 'ਚ ਨਹੀਂ ਸੀ ਜਾਂ ਜਿਨ੍ਹਾਂ ਦੇ ਘਰ ਵਾਲੇ ਰਾਜਨੀਤੀ 'ਚ ਹੈ, ਪਤੀ ਰਾਜਨੀਤੀ 'ਚ ਹੈ, ਤੁਸੀਂ ਉਹਨਾਂ ਨੂੰ ਕੀ ਸਲਾਹ ਦੇਵੋਗੇ ਕਿ ਨਹੀਂ ਜਾਣਾ ਚਾਹੀਦਾ ਜਾਂ ਕਿਸ ਤਰ੍ਹਾਂ ਕਰਨਾ ਚਾਹੀਦਾ?
ਇਹ ਤਾਂ ਉਸ ਟਾਈਮ ਦੇ ਸਮੀਕਰਨ ਹੀ ਬਣਦੇ ਆ ਕਿ ਜੇ ਜਾਣਾ ਤਾਂ ਜਾਣਾ ਪੈਣਾ ਹੀ ਹੈ ਰਾਜਨੀਤੀ। ਮਤਲਬ ਜਿਹੜੇ ਪ੍ਰੋਫੈਸ਼ਨ ਤੁਸੀਂ ਜਾ ਰਹੇ ਹੋ ਤੁਹਾਨੂੰ ਕੋਈ ਰੋਕ ਨਹੀਂ ਸਕਦਾ। ਬਾਕੀ ਮੁਸ਼ਕਲ ਤਾਂ ਆਉਂਦੀ ਹੈ ਹਨਾ, ਕਿਉਂਕਿ ਤੁਹਾਨੂੰ ਫਿਰ ਤਗੜੇ ਹੋ ਕੇ ਥੋੜਾ ਹੈਂਡਲ ਕਰਨਾ ਪੈਂਦਾ ਪੂਰੀ ਫੈਮਿਲੀ ਦੇ। ਕਈ ਵਾਰ ਇਕੱਲੇ ਵੀ ਡਿਸੀਜਨ ਲੈਣੇ ਪੈਂਦੇ ਆ, ਨਹੀਂ ਫੋਨ ਚੁੱਕ ਰਹੇ, ਬਿਜ਼ੀ ਆ, ਕਈ ਗੱਲਾਂ ਆਪ ਹੀ ਫਿਰ ਕਰਨੀਆਂ ਪੈਂਦੀਆਂ ਘਰ 'ਚ।
ਇਸ ਨੂੰ ਲੈ ਕੇ ਵੀ ਕਈ ਵਾਰ ਡਿਸੀਜਨ ਗਲਤ ਲਿੱਤਾ ਗਿਆ ਤਾਂ ਵੀ ਕਈ ਵਾਰ ਝਗੜਾ ਹੋ ਜਾਂਦਾ, ਕਈ ਵਾਰ ਏਦਾਂ ਹੋਇਆ?
ਦੇਖੋ, ਟੂ ਐਰਰ is human, ਪਰ ਨਾਰਮਲੀ ਇਦਾਂ ਹੁੰਦਾ ਵੀ ਸਮਾਜਿਕ, ਜਿੱਦਾਂ ਮੈਂ ਅੱਗੇ ਵੀ ਦੱਸਿਆ ਵੀ ਪਰਿਵਾਰ ਦੇ ਵਿੱਚ ਤਾਂ ਕਲੈਕਟਿਵ ਰਿਸਪੌਂਸਿਬਿਲਟੀ ਦੀ ਵੱਡੇ ਸਾਡੀ ਖੁਸ਼ਕਿਸਮਤੀ ਆ। ਬੇਸ਼ੱਕ ਹੁਣ ਪਿਤਾ ਜੀ ਤਕਰੀਬਨ 4 ਸਾਲ ਤੋਂ ਸਿਹਤਯਾਬ ਨਹੀਂ ਆ, ਪਰ ਜਦੋਂ ਠੀਕ ਸੀ ਤੇ ਮਾਤਾ ਜੀ ਉਹਨਾਂ ਦਾ ਸਹਿਯੋਗ, ਤੁਹਾਡੇ ਵਰਗੇ ਵੱਡੇ ਭਰਾਵਾਂ ਦਾ ਸਹਿਯੋਗ ਮਿਲਦਾ ਰਹਿੰਦਾ, ਤਾਂ ਕੋਸ਼ਿਸ਼ ਤਾਂ ਇਹ ਹੁੰਦੀ ਵੀ ਗਲਤੀ ਨਾ ਹੋਵੇ ਔਰ ਹੋਈ ਨਹੀਂ।
ਅੱਛਾ, ਤੁਸੀਂ ਆਖਰ ਦੇ ਵਿੱਚ ਆਪਾਂ ਕਰਦੇ ਹਾਂ ਕਿ ਕੀ ਕਹਿਣਾ ਚਾਹੋਗੇ ਤੁਸੀਂ ਓਵਰਆਲ ਰਾਜਨੀਤੀ ਨੂੰ, ਪਰਿਵਾਰ ਦੇ ਵਿੱਚ ਰਾਜਨੀਤੀ ਜਾਣਾ ਚਾਹੀਦਾ ਜਾਂ ਨਹੀਂ ਜਾਣਾ ਚਾਹੀਦਾ, ਸਮਾਂ ਹੋਣਾ ਚਾਹੀਦਾ ਨਹੀਂ, ਇੱਕ ਇੱਕ ਕਰਕੇ।
ਦੇਖੋ, ਰਾਜਨੀਤੀ ਜਿਹੜੀ ਹੈ, ਪੋਲਿਟਿਕਸ ਹੈ, ਉਹਦੇ ਵਿੱਚ ਸਾਰਿਆਂ ਦੀ ਸ਼ਮੂਲੀਅਤ ਹੋਣੀ ਚਾਹੀਦੀ ਹੈ। ਮੈਂ ਤਾਂ ਇਹ ਕਹਿੰਦਾ ਔਰ ਸਾਡੀ ਇਲੈਕਸ਼ਨ ਕਮਿਸ਼ਨ ਵੀ ਕਹਿੰਦੀ, ਔਰ ਮੈਂ ਇਸ ਤੁਹਾਡੇ ਮਾਧਿਅਮ ਨਾਲ ਅਨੁਗ੍ਰਹਿ ਵੀ ਕਰਦਾ ਵੀ 100% ਜਦੋਂ ਤੁਸੀਂ ਕਿਤੇ ਕੋਈ ਵੀ ਇਲੈਕਸ਼ਨ ਹੁੰਦੇ, ਇੱਕ ਤਾਂ ਉਹਦੇ ਵਿੱਚ ਪਾਰਟ ਲਓ, ਵੋਟ ਪਾਓ 100%, ਕਿਉਂਕਿ ਜਦੋਂ ਕੋਈ ਪੜ੍ਹਿਆ ਲਿਖਿਆ ਸੂਝਵਾਨ, ਕਿਉਂਕਿ ਵੋਟ ਇੱਕ ਇਹੋ ਜਿਹੀ ਚੀਜ਼ ਹੈ, ਚਾਹੇ ਕੋਈ ਅਨਪੜ੍ਹ ਹੈ ਜਾਂ ਕੋਈ ਪ੍ਰੋਫੈਸਰ ਹੈ, ਦੇਖੋ 10 ਡਿਗਰੀਆਂ, ਉਹਨਾਂ ਦੀ ਵੋਟ ਜਿਹੜੀ ਹੈ ਇੱਕੋ ਸਮਾਨ ਹੈ। ਤਾਂ ਜਦੋਂ ਉਹ ਤੁਸੀਂ ਪੜ੍ਹੇ ਲਿਖੇ ਬੰਦੇ ਕਿਸੇ ਕਰੋਗੇ ਤਾਂ ਤੁਸੀਂ ਹਮੇਸ਼ਾ ਹਮੇਸ਼ਾ ਸਮਾਜ ਦੇ ਵਿੱਚ ਉਹ ਬੰਦੇ ਲੈ ਕੇ ਆਓਗੇ ਜਿਹੜੇ ਸਮਾਜ ਦੀ ਸੇਵਾ ਕਰੋਗੇ। ਔਰ ਰਾਜਨੀਤੀ ਦੇ ਵਿੱਚ ਹਾਂ, ਅੱਗੇ ਨਾਲੋਂ ਚੈਨਲਸ ਦੇ ਮਾਧਿਅਮ ਨਾਲ ਅੱਗੇ ਲੋਕੀ ਅਣਜਾਣ ਰਹਿ ਜਾਂਦੇ ਹੁੰਦੇ ਸੀ ਦੇਸ਼ ਦੇ ਮੁੱਦਿਆਂ ਤੋਂ। ਹੁਣ ਤੁਸੀਂ ਇਹ ਬਹੁਤ ਵਧੀਆ ਗੱਲ ਆ, ਸ਼ਾਮ ਨੂੰ 5 ਵਜੇ ਤੋਂ ਲੈ ਕੇ ਰਾਤ ਦੇ 12 ਵਜੇ ਤੱਕ ਹਰ ਇੱਕ ਇਸ਼ੂ ਦੇ ਉੱਤੇ ਡਿਬੇਟ ਚੱਲਦੀ ਆ, ਸਾਰਾ ਕੁਝ ਹੁੰਦਾ। ਤੋ ਔਰ ਯੂਥ ਵੀ, ਮੈਂ ਤਾਂ ਯੂਥ ਨੂੰ ਵੀ ਇਹ ਕਹੂੰਗਾ, 18 ਸਾਲ ਤੋਂ ਅਸੀਂ ਵੋਟ ਪਾਉਣ ਦੇ ਹੱਕਦਾਰ ਹੋ ਜਾਂਦੇ ਹਾਂ। ਵੱਧ ਤੋਂ ਵੱਧ ਮੁੱਦੇ ਤੁਹਾਨੂੰ ਪਤਾ ਹੋਣੇ ਚਾਹੀਦੇ ਆ ਔਰ ਤੁਹਾਡੀ ਸ਼ਮੂਲੀਅਤ ਹੋਣੀ ਚਾਹੀਦੀ ਹੈ, ਕਿਉਂਕਿ ਰਾਜਨੀਤੀ ਦੇ ਵਿੱਚ ਤਾਂ ਹੀ ਕਰਪਸ਼ਨ ਘਟਣੀ ਆ, ਤਾਂ ਹੀ ਲੋਕਾਂ ਦੇ ਕੰਮ ਹੋਣੇ ਆ, ਤਾਂ ਹੀ ਲੋਕਾਂ ਦੇ ਜਿਹੜਾ ਉਹਨਾਂ ਦਾ ਉਤਥਾਨ ਆ ਉਹਨਾਂ ਦੀ ਜ਼ਿੰਦਗੀ ਦੇ ਵਿੱਚ, ਜਿੱਦਾਂ ਆਪਾਂ ਕਹੀਏ ਗਰੋਥ ਹੋਣਾ। ਬਹੁਤ ਜ਼ਰੂਰੀ ਹੈ ਰਾਜਨੀਤੀ ਸਾਰਿਆਂ ਲਈ। ਇਹ ਰਾਜਨੀਤੀ ਇਹ ਨਹੀਂ ਵੀ ਮੈਂ ਕੌਂਸਲਰ ਹਾਂ ਜਾਂ ਕੋਈ ਐਮਪੀ ਹੈ ਜਾਂ ਕੋਈ ਐਮਐਲਏ ਉਹੀ ਆ, ਜਿਹੜਾ ਚੁਣ ਰਿਹਾ ਉਹ ਵੀ ਰਾਜਨੀਤੀ ਦਾ ਪਾਰਟ ਆ, ਵੋਟਰ ਵੀ ਰਾਜਨੀਤੀ ਦੀ।
ਪਰ ਲੋਕਾਂ ਦਾ ਜ਼ਿਆਦਾਤਰ ਕੀ ਹੋ ਰਿਹਾ ਕਿ ਰਾਜਨੀਤਿਕ ਨੇਤਾਵਾਂ ਤੇ ਨਾ ਵਿਸ਼ਵਾਸ ਉੱਠਦਾ ਜਾ ਰਿਹਾ ਹੈ। ਚੋਣਾਂ ਤੋਂ ਪਹਿਲਾਂ ਵਾਅਦੇ ਕੀਤੇ ਜਾਂਦੇ ਲੇਕਿਨ ਪੂਰੇ ਨਹੀਂ ਹੁੰਦੇ ਆਖਰ ਤੇ ਆ ਕੇ। ਖਾਸ ਕਰਕੇ ਕੌਂਸਲਰ ਦੇ ਵੇਲੇ ਗੱਲ ਕਰੀਏ, ਘਰ 'ਚ ਕਈ ਵਾਰ ਕੋਈ ਤੁਸੀਂ ਕਿਸੇ ਦਾ ਕੰਮ ਨਾ ਕਰਾਇਆ ਹੋਵੇ, ਉਹ ਤੁਹਾਨੂੰ ਆ ਕੇ ਉਲਾਂਭਾ ਦਿੰਦੇ, ਐਦਾਂ ਹੁੰਦਾ ਹੈ ਅਕਸਰ।
ਦੇਖੋ, ਮੈਂ ਅਕਸਰ ਕਈ ਵਾਰੀ ਇਦਾਂ ਹੁੰਦਾ ਵੀ ਜਿਹੜੀ ਕਈ ਕਈ ਅਹੁਦਿਆਂ ਦੇ ਨਾਲ ਜਿਹੜੀਆਂ ਐਕਸਪੈਕਟੇਸ਼ਨਸ ਬਹੁਤ ਜ਼ਿਆਦਾ ਜੁੜ ਜਾਂਦੀਆਂ। ਹਾਂ, ਮਤਲਬ ਕੋਸ਼ਿਸ਼ ਇਹੀ, ਜਿੱਦਾਂ ਮੈਂ ਅੱਗੇ ਵੀ ਕਿਹਾ ਸੀ ਵੀ ਡਿਲੀਵਰ ਜਿਹੜਾ ਉਹ ਤੁਸੀਂ ਹੀ ਕਰਨਾ ਹੁੰਦਾ। ਤੇ ਅੱਜ ਕੱਲ੍ਹ ਤਾਂ ਇਦਾਂ ਵੀ ਤੁਸੀਂ ਬਲਫ ਕਿਸੇ ਨਾਲ ਨਹੀਂ ਕਰ ਸਕਦੇ। ਮੋਬਾਈਲ ਦਾ, WhatsApp ਦਾ, Facebook ਦਾ ਜ਼ਮਾਨਾ ਆ। ਤੁਸੀਂ ਇਹ ਵੀ ਨਹੀਂ ਕਹਿ ਸਕਦੇ ਵੀ ਇੱਥੇ ਮੈਂ ਆਹ ਕਿਹਾ ਤੇ ਮੈਂ ਫਲਾਨੀ ਜਗ੍ਹਾ ਜਾ ਕੇ ਇਹ ਕਹੂੰਗਾ, ਕਿਉਂਕਿ ਲੋਕੀ ਫਰੇਮ ਬਣਾ ਕੇ ਉਹ ਜੋੜ ਕੇ ਤੇ ਤੋਰ ਦਿੰਦੇ। ਤੋ ਇਹਦੇ ਵਿੱਚ ਮੈਂ ਕਹਾਂਗਾ ਪੋਜ਼ਿਟਿਵਿਟੀ ਆ। ਹਾਂ, ਮਤਲਬ ਜਿਹੜਾ ਕੰਮ ਕਰੂਗਾ ਉਹੀ ਅੱਗੇ ਆਊਗਾ, ਬਲਫ ਤੁਸੀਂ ਮਾਰ ਨਹੀਂ ਸਕਦੇ। ਤੋ ਮੈਂ ਤਾਂ ਇਹ ਵੀ ਕਹੂੰਗਾ ਵੀ ਉਹ ਚੀਜ਼ ਨਹੀਂ ਕਹਿਣੀ ਚਾਹੀਦੀ ਰਾਜਨੀਤੀ 'ਚ ਜਿਹੜੀ ਕੱਲ੍ਹ ਜਾ ਕੇ ਤੁਸੀਂ ਚਿਓ ਨਾ ਕਰ ਸਕੋ। ਤੋ ਇਸ ਕਰਕੇ ਰਾਜਨੀਤੀ ਬਦਲ ਗਈ ਹੋਈ ਆ, ਰਾਜਨੀਤੀ ਤੇਜ਼ ਹੋ ਗਈ ਹੋਈ ਆ। ਹਾਂ, ਇੱਕ ਚੀਜ਼ ਜ਼ਰੂਰ ਆ ਜੋ ਅਸੀਂ ਅਨੁਭਵ ਕੀਤੀ ਆ, ਜਿਹੜੀ ਪਹਿਲਾਂ ਹੁੰਦੀ ਸੀ ਆਪੋਜੀਸ਼ਨ ਨੂੰ ਲੋਕੀ ਸਹਾਰਦੇ ਹੁੰਦੇ ਸੀ, ਆਪੋਜੀਸ਼ਨ ਨੂੰ ਸੁਣਦੇ ਹੁੰਦੇ ਸੀ। ਥੋੜ੍ਹਾ ਕੁ ਹੁਣ ਰਾਜਨੀਤੀ ਦੇ ਵਿੱਚ ਜਨਰਲ ਤੌਰ ਤੇ ਇਹ ਫਰਕ ਆ ਗਿਆ ਵੀ ਉਹ ਕਹਿੰਦੇ ਵੀ ਜਿਹੜਾ ਆਪੋਜੀਸ਼ਨ ਵਾਲਾ ਉਹ ਉਹ ਖਤਮ ਹੋ ਜਾਵੇ, ਮਾਰ ਮੁੱਕ ਜਾਵੇ, ਪਰ ਇੱਕ ਸਾਊਂਡ ਆਪੋਜੀਸ਼ਨ ਬਹੁਤ ਜ਼ਰੂਰੀ ਆ। ਅਸੀਂ ਕੋਸ਼ਿਸ਼ ਕਰੀਦੀ ਆ, ਅਸੀਂ ਕੋਈ ਆਪੋਜੀਸ਼ਨ ਦਾ ਵੀ ਬੰਦਾ ਹੋਵੇ, ਉਹਦਾ ਪੂਰਾ ਸਤਿਕਾਰ ਕਰੀਦਾ। ਰਾਜਨੀਤੀ ਦੇ ਵਿੱਚ ਜੇ ਆਪੋਜੀਸ਼ਨ ਦੇ ਲੀਡਰ ਨੂੰ ਕੈਬਨਿਟ ਰੈਂਕ ਮਿਲਿਆ, ਇਸੇ ਕਰਕੇ ਮਿਲਿਆ ਵੀ ਉਹਦੀ ਆਵਾਜ਼ ਵੀ ਸੁਣੀ ਜਾਵੇ। ਤਾਂ ਮੇਰਾ ਤਾਂ ਜ਼ਰੂਰ ਇਹ ਮੰਨਣਾ ਵੀ ਰਾਜਨੀਤੀ ਦੇ ਵਿੱਚ ਸਾਰੇ, ਕਿਉਂਕਿ ਜੇ ਤੁਸੀਂ ਕੋਈ ਜੱਜ ਵੀ ਫੈਸਲਾ ਕਰਦਾ, ਜੇ ਪੰਜ ਜੱਜ ਆ, ਇੱਕ ਜੱਜ ਨੇ ਵੀ ਡਿਸੈਂਟਿੰਗ ਨੋਟ ਦਿੱਤਾ, ਉਹ ਲਿਖਿਆ ਜਾਂਦਾ ਵੀ ਇਸ ਬੰਦੇ ਨੇ ਆਹ ਕਿਹਾ ਸੀ। ਤਾਂ ਮੇਰੇ ਹਿਸਾਬ ਨਾਲ ਇਹ ਬਦਲਾਵ ਰਾਜਨੀਤੀ ਚ ਆਇਆ ਜੋ ਕਿ ਗਲਤ ਆ। ਆਪੋਜੀਸ਼ਨ ਨੂੰ ਦੀ ਵੀ ਉਨੀ ਹੀ ਮਤਲਬ ਗੁਰੇਜ਼ ਕਰਨਾ ਚਾਹੀਦਾ ਪਾਰਟੀਆਂ ਨੂੰ ਨਜਾਇਜ਼ ਕਿਸੇ ਤੇ ਪਰਚੇ ਕਰਨ ਤੇ ਜਾਂ ਨਜਾਇਜ਼ ਕਿਸੇ ਨੂੰ ਤੰਗ ਕਰਨ ਤੇ, ਤਾਂ ਜੋ ਰਾਜਨੀਤੀ ਥੋੜੀ ਹੋਰ ਵਧੀਆ ਹੋਵੇ।
ਤੁਸੀਂ ਕੀ ਕਹਿਣਾ ਚਾਹੋਗੇ? ਕੀ ਕਹਿਣਾ ਚਾਹੋਗੇ ਕਿ ਕਿਸ ਤਰ੍ਹਾਂ ਹੋਣਾ ਚਾਹੀਦਾ ਰਾਜਨੀਤੀ ਦੇ ਵਿੱਚ, ਜਿਹੜਾ ਇਹ ਆ ਰਿਹਾ ਨਿਗਾਰ ਆ ਰਿਹਾ ਕਿ ਲੋਕ ਪਸੰਦ ਨਹੀਂ ਕਰਦੇ ਰਾਜਨੇਤਾਵਾਂ ਨੂੰ?
ਰਾਜਨੇਤਾਵਾਂ ਨੂੰ ਮਤਲਬ ਇਹ ਲੋਕਾਂ ਤੇ ਵੀ, ਆਪ ਤੇ ਵੀ, ਸੋਚ ਤੇ ਵੀ ਡਿਪੈਂਡ ਕਰਦਾ ਕਿ ਜਦ ਤੁਸੀਂ ਚੁਣ ਰਹੇ ਹੋ, ਹਨਾ, ਕਿ ਪੜ੍ਹੇ ਲਿਖੇ ਚੁਣੋ ਜਾਂ ਤੁਸੀਂ ਦੇਖੋ ਕਿ ਹਾਂ ਵੀ ਉਹਨਾਂ 'ਚ ਕਾਬਲੀਅਤ ਰੱਖਦੇ ਆ ਉਹ ਕਿ ਤੁਹਾਡੀ ਕਰ ਸਕਣ, ਕਿਉਂਕਿ ਉਹਨਾਂ ਦੀ ਇੱਛਾ ਤੋਂ ਨਾਲ ਚੁਣਿਆ ਜਾਂਦਾ, ਲੋਕਤੰਤਰ ਹੈ, ਹਨਾ, ਤੇ ਇਸ ਕਰਕੇ ਉਹਨਾਂ ਨੂੰ ਆਪਣੀ ਵੋਟ ਰਾਈਟ ਦਾ ਇਸਤੇਮਾਲ ਕਰਨਾ ਚਾਹੀਦਾ ਸਹੀ ਤਰੀਕੇ ਨਾਲ।
ਠੀਕ ਹੈ ਜੀ, ਧੰਨਵਾਦ ਤੁਹਾਡਾ, ਬਹੁਤ ਬਹੁਤ ਮਿਹਰਬਾਨੀ। ਮੈਂ ਟੌਪਿਕ ਤਾਂ ਇਹ ਲੈ ਕੇ ਸੀ ਪਤੀ ਪਤਨੀ ਰਾਜਨੀਤੀ, ਲੇਕਿਨ ਭਾਬੀ ਵੀ ਉਹਨੇ ਰਾਜਨੀਤੀ ਸਿੱਖ ਚੁੱਕੇ ਨੇ। ਬਿਲਕੁਲ ਉੱਦਾਂ ਦੀ ਕੋਈ ਗੱਲ ਨਹੀਂ ਕੀਤੀ ਤੁਹਾਡੇ ਖਿਲਾਫ, ਉਹਨਾਂ ਨੇ ਬਿਲਕੁਲ ਸਹੀ ਤਰੀਕੇ ਨਾਲ ਜਵਾਬ ਦਿੱਤੇ ਨੇ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਅਸੀਂ ਫਿਰ ਇਸ ਤਰ੍ਹਾਂ ਹੀ ਚਾਹਾਂਗੇ ਕਿ ਤੁਸੀਂ ਆਪਣੇ ਦੁਬਾਰਾ ਆਪਣੇ ਵਾਰਡ 'ਚ ਜਾ ਕੇ ਦੁਬਾਰਾ ਇਲੈਕਸ਼ਨ ਲੜੋ, ਜਿੱਤੋ ਤੇ ਆਪਣੇ ਵਾਰਡ ਦੀ ਸੇਵਾ ਕਰੋ। ਧੰਨਵਾਦ, thank you ਜੀ, thank.